ਮੇਰੀ ਸਿੰਗਿੰਗ ਕਲਾਕਾਰੀ ਨਹੀਂ ਵਿਕਦੀ, ਆਪਣਾ ਐਟੀਟਿਊਡ ਵਿਕਦਾ। ਤੇ ਕਈ ਬੰਦਿਆਂ ਨੂੰ ਮਨਜ਼ੂਰ ਨਹੀਂ ਵੀ ਇਹ ਜੀ ਜੀ ਕਰਕੇ ਐ ਟਾਈਮ ਪਾਸ ਜਾ ਕਰਕੇ। ਸਹੁੰ ਲੱਗੇ, ਇੱਜ਼ਤ ਤੋਂ ਬਿਨਾ ਉੱਤੇ ਚੀਜ਼ ਕੋਈ ਨਹੀਂ। ਜੇ ਜੀ ਕਹਿੰਦੇ ਆ ਤਾਂ ਰਿਸਪੈਕਟ ਲਈ ਕਹਿੰਦੇ ਆ, ਗੁਲਾਮੀ 'ਚ ਜੀ ਨਹੀਂ ਕਹਿੰਦੇ। ਠੀਕ ਹੈ ਨਾ ਜੀ? ਆਪਾਂ ਕਿਸੇ ਸਾਲੇ ਦਾ ਨਾਂ ਲਿਆ ਤੇ ਨਾ ਕਿਸੇ ਨੂੰ ਦੇਣਾ ਕੁਝ। ਠੀਕ ਹੈ ਜੀ? ਉਂਗਲ ਖੜੀ ਆ ਤਾਂ ਖੜੀ ਰਹੂ। ਇਹ ਪਰਮਾਤਮਾ ਕਰਕੇ ਖੜੀ ਹੈ, ਤੁਹਾਡੇ ਕਰਕੇ ਖੜੀ ਹੈ। ਤੇ ਜੇ ਕੋਈ ਆ ਕੇ ਕਹੂਗਾ ਵੀ ਇਹਨੂੰ ਥੱਲੇ ਕਰ, ਇਹ ਤਾਂ ਨਹੀਂ ਹੁੰਦੀ, ਐਂ ਰਹੂ ਇਹ ਤਾਂ। ਮੈਂ ਇੱਕੋ ਹੀ ਗੱਲ ਕਹਿਣਾ ਸਾਰਿਆਂ ਨੂੰ ਵੀ ਜੇ ਜੀ ਕਹਿੰਦੇ ਆ ਤਾਂ ਤੁਹਾਡੀ ਰਿਸਪੈਕਟ ਕਰਦੇ ਆ। ਦਬਣ ਦੁਬਣ ਵਾਲਾ ਕੰਮ ਤਾਂ ਖੂਨ 'ਚ ਹੀ ਨਹੀਂ ਹੈਗਾ ਸਾਲਾ। ਆਹ ਦੁੱਕੀ ਤਿੱਕੀ ਪੂਰੀ ਠੋਕ, ਡੇਂਜਰ ਤੇ ਜਾਨਲੇਵਾ, ਦੂਰੀ ਫੁੱਟ ਦੀ ਬਣਾ ਕੇ ਆ, ਆਓ ਡੱਬ ਵਿੱਚ ਭਰ ਕੇ।